ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਮੈਂ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ ਅਤੇ ਪੰਜਾਬੀ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਹੁੰਦੀ ਆ। ਜਿੱਦੇ ਕਿਤੇ ਟਾਈਮ ਨਹੀਂ ਹੁੰਦਾ, ਉੱਦਣ ਨਹੀਂ ਹੁੰਦੀ। ਇਸ ਵਾਰੀ ਆਪਾਂ ਨਾਲ ਪੰਜਾਬੀ ਵੀ ਦਿੱਤੀ ਹੋਈ ਆ। ਅਤੇ ਬਾਕੀ ਹੋਰ ਮੈਸੇਜ ਵਿੱਚ ਆਉਂਦੇ ਰਹਿੰਦੇ ਆ ਵੀ ਇਹਦੀ ਪੰਜਾਬੀ ਉਹ ਕਰ ਦਿਓ ਜੀ, ਇੱਦਾਂ ਕਰ ਦਿਓ। ਉਹ ਭਾਈ ਜ਼ਿਆਦਾ ਟਾਈਮ ਨਹੀਂ ਹੁੰਦਾ, ਇਸੇ ਲਈ ਜਿਹੜੀ ਉਹਦੀ ਪੰਜਾਬੀ ਹੁੰਦੀ ਆ ਉਹ ਪੇਡ ਵਾਲਿਆਂ ਨੂੰ ਤਾਂ ਫੋਟੋ ਕਰ ਦਿੰਦੇ ਹੁੰਦੇ ਆ ਗਰੁੱਪ ਦੇ ਵਿੱਚ, WhatsApp 'ਚ, ਅਤੇ ਉਹ ਫੋਟੋ ਜਿਹੜੀ ਫੇਸ ਇਹ 'ਤੇ YouTube 'ਤੇ ਅਪਲੋਡ ਨਹੀਂ ਹੁੰਦੀ। ਜਿਹੜੇ ਮੰਗ ਰਹੇ ਹੁੰਦੇ ਵੀ ਇਹਦੀ ਪੰਜਾਬੀ ਦੇ ਦਿਓ, YouTube 'ਤੇ ਫੋਟੋ ਨਹੀਂ ਅਪਲੋਡ ਹੁੰਦੀ। ਜੇ ਆਪਾਂ ਟੈਪ ਕੀਤਾ ਹੋਵੇ ਫਿਰ ਤਾਂ ਨਾਲ ਅਪਲੋਡ ਹੋ ਜਾਂਦਾ ਹੁੰਦਾ। ਚਲੋ ਫਿਰ ਆਪਾਂ ਜ਼ਿਆਦਾ ਸਮਾਂ ਤੁਹਾਡਾ ਨਾ ਬਰਬਾਦ ਕਰੀਏ ਅਤੇ ਆਪਾਂ ਪਹਿਲਾਂ ਤੁਹਾਨੂੰ ਟਰਾਇਲ ਪੈਰਾ ਬੋਲ ਗਏ, ਫਿਰ ਉਹ ਤੋਂ ਬਾਅਦ ਪ੍ਰੋਪਰ ਪੈਰੇ, ਵਿੱਚ ਦੀ ਦੋ ਮਿੰਟ ਦੀ ਬ੍ਰੇਕ। ਅਤੇ ਪੈਰੇ ਵਧੀਆ ਨੇ, ਵਿੱਚ ਇੱਕ ਪੈਰੇ 'ਚ ਇੱਕ ਨੋਰਮਲ ਇੰਗਲਿਸ਼ ਦਾ ਸ਼ਬਦ ਆ ਜਿਹੜਾ ਨੋਰਮਲ ਆਪਾਂ ਵਰਤਦੇ ਹਾਂ, ਕੋਈ ਹੋਰ ਨਹੀਂ ਗਾ, ਅਤੇ ਵਿੱਚ ਇੱਕ ਦੋ ਨਵੇਂ ਸ਼ਬਦ ਹੋਣਗੇ ਅਤੇ ਇੰਨੇ ਕੁ ਤਾਂ ਆਉਣੇ ਵੀ ਚਾਹੀਦੇ ਆ ਤਾਂ ਜੋ ਤੁਸੀਂ ਵਧੀਆ ਕਰ ਸਕੋ। ਆਸ ਆ ਤੁਸੀਂ ਸਾਰੇ ਵਧੀਆ ਕਰੋਗੇ। ਚਲੋ ਆਪਾਂ ਹੁਣ ਤੁਹਾਡੇ ਲਈ ਟਰਾਇਲ ਪੈਰਾ ਬੋਲ ਗਏ, ਹੱਥ 'ਚ ਲੱਗ ਗਏ। ਰੈਡੀ ਹੋ ਜਾਓ। ਰੈਡੀ। ਕਰਮਚਾਰੀ ਭਵਿੱਖ ਨਿਧੀ ਸੰਗਠਨ ਨਾਲ ਸੰਬੰਧਿਤ ਖਾਤਾ ਧਾਰਕਾਂ ਨੂੰ ਹੁਣ ਨੌਕਰੀ ਬਦਲਣ ਤੋਂ ਬਾਅਦ ਆਪਣਾ E P F account transfer ਕਰਨ ਲਈ ਕੰਪਨੀ ਉੱਤੇ ਨਿਰਭਰ ਰਹਿਣ ਦੀ ਲੋੜ ਨਹੀਂ ਹੋਵੇਗੀ ਡੰਡੀ। ਖਾਤਾ ਧਾਰਕ ਖੁਦ ਹੀ ਆਨਲਾਈਨ ਕੰਪਨੀ ਦੇ ਦਖਲ ਤੋਂ ਬਿਨਾਂ ਆਪਣੇ ਈ ਪੀ ਐਫ ਅਕਾਊਂਟ ਨੂੰ ਟ੍ਰਾਂਸਫਰ ਕਰਨ ਦੀ ਪ੍ਰਕਿਰਿਆ ਨੂੰ ਅੰਜਾਮ ਦੇ ਸਕਣਗੇ ਡੰਡੀ। ਈ ਪੀ ਐਫ ਓ ਵਿੱਚ ਵਿਅਕਤੀ ਵੇਰਵੇ ਦੀਆਂ ਤਰੁੱਟੀਆਂ ਵਿੱਚ ਸੁਧਾਰ ਲਈ ਵੀ ਹੁਣ ਵਰਤਮਾਨ ਜਾਂ ਪੁਰਾਣੀ ਕੰਪਨੀ ਉੱਤੇ ਨਿਰਭਰ ਰਹਿਣ ਦੀ ਲੋੜ ਨਹੀਂ ਹੋਵੇਗੀ ਡੰਡੀ। ਲਓ ਜੀ, ਟਰਾਇਲ ਪੂਰਾ ਖਤਮ ਹੋਇਆ ਤੁਹਾਡਾ ਅਤੇ ਹੁਣ ਪ੍ਰੋਪਰ ਬੋਲਣ ਲੱਗਦੇ ਹਾਂ। ਸੈੱਟ ਹੋ ਜਾਓ, ਜੇ ਰੋਕਣੀ ਹੈ ਵੀਡੀਓ ਰੋਕ ਲਓ। ਰੈਡੀ। ਇੱਥੇ ਇੱਕ ਅਜਿਹਾ ਸਕੂਲ ਹੈ ਜੋ ਲੋਹੇ ਦੀਆਂ ਚਾਦਰਾਂ ਹੇਠ ਹੀ ਚੱਲ ਰਿਹਾ ਹੈ ਡੰਡੀ। ਨਾਭਾ ਦੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਅੰਦਰ ਚੱਲ ਰਹੇ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਪੜ੍ਹਦੇ ਛੋਟੇ ਬੱਚਿਆਂ ਨੂੰ ਲੋਹੇ ਦੀਆਂ ਚਾਦਰਾਂ ਹੇਠ ਬਿਨਾਂ ਖਿੜਕੀਆਂ ਦਰਵਾਜ਼ੇ ਵਾਲੇ ਵੱਡੇ ਖੋਖਾਨੁਮਾ ਕਮਰਿਆਂ ਵਿੱਚ ਬੈਠਣ ਲਈ ਮਜਬੂਰ ਹੋਣਾ ਪੈ ਰਿਹਾ ਹੈ ਡੰਡੀ। ਜਿੱਥੇ ਬੱਚੇ ਪੋਹ ਮਾਘ ਦੇ ਮਹੀਨਿਆਂ ਵਿੱਚ ਠੰਡੀਆਂ ਹਵਾਵਾਂ ਵਿੱਚ ਠੁਰ-ਠੁਰ ਕਰਦੇ ਰਹਿੰਦੇ ਹਨ। ਡੰਡੀ। ਸਕੂਲ ਵਿੱਚ ਪੜ੍ਹਨ ਵਾਲੇ ਜ਼ਿਆਦਾਤਰ ਬੱਚੇ ਲੋੜਵੰਦ ਪਰਿਵਾਰਾਂ ਨਾਲ ਸੰਬੰਧ ਰੱਖਦੇ ਹਨ ਜਿਨ੍ਹਾਂ ਲਈ ਇੱਥੇ ਹੀ ਪੜ੍ਹਨਾ ਮਜਬੂਰੀ ਹੈ। ਡੰਡੀ। ਤਿੰਨ ਸੌ ਸਤੱਤਰ ਦੇ ਕਰੀਬ ਬੱਚਿਆਂ ਨੂੰ ਪ੍ਰੀ-ਨਰਸਰੀ ਤੋਂ ਪੰਜਵੀਂ ਜਮਾਤ ਤੱਕ ਸੰਭਾਲੀ ਬੈਠਾ ਸਕੂਲ ਸਟਾਫ ਇਸ ਗੱਲ ਤੋਂ ਪਰੇਸ਼ਾਨ ਹੈ ਕਿ ਕਮਰੇ ਬਣਾਉਣ ਲਈ ਆਈ ਹੋਈ ਗ੍ਰਾਂਟ ਜੇਲ੍ਹ ਪ੍ਰਸ਼ਾਸਨ ਵੱਲੋਂ ਜਗ੍ਹਾ ਨਾ ਦਿੱਤੇ ਕਾਰਨ ਖਰਚ ਨਹੀਂ ਹੋ ਪਾ ਰਹੀ। ਡੰਡੀ। ਇਸ ਕਾਰਨ ਬੱਚਿਆਂ ਦੇ ਬੈਠਣ ਲਈ ਕਮਰੇ ਨਹੀਂ ਬਣ ਰਹੇ। ਡੰਡੀ। ਇਸ ਤੋਂ ਪਹਿਲਾਂ ਆਈ ਗ੍ਰਾਂਟ ਨਾਲ ਦੋ ਕਮਰੇ ਤਿਆਰ ਕੀਤੇ ਗਏ ਸੀ ਜਿਨ੍ਹਾਂ ਵਿੱਚ ਬਹੁਤ ਥੋੜ੍ਹੇ ਬੱਚੇ ਹੀ ਬੈਠ ਪਾਉਂਦੇ ਹਨ। ਡੰਡੀ। ਇਹ ਜਗ੍ਹਾ ਵੀ ਜੇਲ੍ਹ ਪ੍ਰਸ਼ਾਸਨ ਨੇ ਹੀ ਮੁਹੱਈਆ ਕਰਵਾਈ ਸੀ। ਡੰਡੀ। ਇਸ ਤੋਂ ਬਾਅਦ ਸਮਾਜ ਸੇਵੀ ਸੰਸਥਾ ਵੱਲੋਂ ਦਿੱਤੇ ਪੈਸਿਆਂ ਨਾਲ ਬਾਹਰ ਵੱਡਾ ਸ਼ੈੱਡ ਪਾਇਆ ਗਿਆ ਸੀ ਜਿਸ ਹੇਠ ਕਲਾਸਾਂ ਚੱਲ ਰਹੀਆਂ ਹਨ। ਡੰਡੀ। ਸਕੂਲ ਮੁਖੀ ਸੁਮਨ ਮੁਤਾਬਕ ਜੇਲ੍ਹ ਮਹਿਕਮੇ ਦੇ ਮੰਤਰੀ ਲਾਲਜੀਤ ਸਿੰਘ।
ਹਾਂਜੀ, ਤੁਹਾਡਾ ਸਮਾਂ ਪੂਰਾ ਹੋਣ ਵਾਲਾ ਤੇ ਰੈਡੀ ਬੋਲਾਂਗੇ ਆਪਾਂ ਹੁਣ ਪੂਰੇ ਸਮੇਂ ਤੇ, ਤੇ ਰੈਡੀ ਹੋ ਜਾਓ। ਰੈਡੀ। ਉਸ ਖੇਤਰ ਦੇ ਘਰ ਘਰ, ਦਰਿਆਵਾਂ, ਪਾਣੀਆਂ, ਮਿੱਟੀ ਅਤੇ ਲੋਕਾਂ ਦੇ ਦੁੱਖਾਂ ਦੀ ਕਥਾ ਬਿਆਨ ਕੀਤੀ ਹੈ ਡੰਡੀ। ਨਾਵਲਕਾਰ ਨੇ ਕੋਈ ਵੀ ਅਣਛੋਹਿਆ ਪੱਖ ਨਹੀਂ ਰਹਿਣ ਦਿੱਤਾ ਡੰਡੀ। ਹਰ ਟੱਬਰ, ਹਰ ਸੰਸਥਾ ਅਤੇ ਹਰ ਸ਼ਖਸ ਦਾ ਜ਼ਿਕਰ ਇਸ ਨਾਵਲ ਵਿੱਚ ਹੋਇਆ ਹੈ ਜੋ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਹਨ ਡੰਡੀ। ਇਸ ਦਾ ਕੇਂਦਰੀ ਪਾਤਰ ਬੂਟਾ ਹੈ ਜੋ ਨਸ਼ਿਆਂ ਦਾ ਆਦੀ ਹੋ ਕੇ ਹਰੇਕ ਘਿਰਨਿਤ ਤੋਂ ਘਿਰਨਿਤ ਕੰਮ ਕਰਦਾ ਹੈ। ਇੱਥੋਂ ਤੱਕ ਕਿ ਨਸ਼ੇ ਦੀ ਲਤ ਪੂਰੀ ਕਰਨ ਲਈ ਉਹ ਆਪਣੀ ਸਕੀ ਮਾਂ ਦਾ ਵੀ ਦਲਾਲ ਬਣਨੋਂ ਗੁਰੇਜ਼ ਨਹੀਂ ਕਰਦਾ ਡੰਡੀ। ਪਰ ਫਿਰ ਉਸ ਦੀ ਬੁੱਧ ਫਿਰਦੀ ਹੈ ਅਤੇ ਉਹ ਨਸ਼ਿਆਂ ਕੋਲੋਂ ਮੋੜਾ ਕੱਟਦਾ ਹੈ ਅਤੇ ਨਸ਼ੇ ਬੰਦ ਕਰਨ ਲਈ ਆਪਣਾ ਪੂਰਾ ਜ਼ੋਰ ਲਗਾ ਦਿੰਦਾ ਹੈ ਡੰਡੀ। ਉਹ ਆਪਣੇ ਗੁਆਂਢੀ ਰਾਹੀਂ ਨਸ਼ਾ ਵੇਚਣ ਵਾਲਿਆਂ ਦੀ ਭੁਗਤ ਵੀ ਸਵਾਰਦਾ ਹੈ ਅਤੇ ਨਸ਼ਾ ਵੇਚਣ ਵਾਲਿਆਂ ਨੂੰ ਸ਼ਰੇਆਮ ਲਲਕਾਰਦਾ ਵੀ ਹੈ ਡੰਡੀ। ਬੀਰੋ, ਫੌਜਣ, ਕਿੱਕਰ, ਮੂਲਾ ਰਾਮ, ਮਿਆਉਂ ਮਿਆਉਂ ਜਿਹੇ ਲੋਕ ਨਸ਼ੇ ਦੇ ਸੁਦਾਗਰ ਹਨ ਜੋ ਨਸ਼ਾ ਵੇਚਣ ਉੱਤੇ ਲੋਕਾਂ ਦੇ ਵਸੇ ਰਸੇ ਘਰ ਉਜਾੜਨ ਲਈ ਜ਼ਿੰਮੇਵਾਰ ਹਨ ਡੰਡੀ। ਪੁਲਿਸ ਲੀਡਰ ਇਹਨਾਂ ਦੀ ਬਾਂਹ ਫੜਦੇ ਹਨ ਡੰਡੀ। ਦੂਸਰੇ ਪਾਸੇ ਮਹਿੰਦਰ ਸਿੰਘ, ਭਾਈ ਬਲਕਾਰ ਸਿੰਘ ਵਰਗੇ ਲੋਕ ਨਸ਼ਿਆਂ ਨੂੰ ਰੋਕਣ ਦਾ ਉਪਰਾਲਾ ਕਰਦੇ ਦਿਖਾਈ ਦਿੰਦੇ ਹਨ ਜੋ ਨੌਜਵਾਨਾਂ ਲਈ ਅਖਾੜੇ ਬਣਾਉਂਦੇ ਹਨ, ਉਹਨਾਂ ਨੂੰ ਬਦਾਮਾਂ ਵਾਲਾ ਦੁੱਧ ਪਿਲਾਉਂਦੇ।
ਹਾਂਜੀ, ਤੁਹਾਡੇ ਦੋਨੇ ਪੈਰੇ ਪੂਰੇ ਹੋ ਗਏ। ਇੱਕ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਅੱਧਕ ਦਾ ਜਿੱਥੇ ਮੀਨਿੰਗ ਨਹੀਂ ਫਰਕ ਪੈਂਦਾ ਅੱਧਕ ਪਾਉਣ ਜਾਂ ਨਾ ਪਾਉਣ ਨਾਲ, ਉੱਥੇ ਪਾਓ ਨਾ ਪਾਓ, ਜੱਜਾ ਬਿੰਦੀ ਪਾਓ ਨਾ ਪਾਓ, ਕੋਈ ਚੱਕਰ ਨਹੀਂ। ਲੱਲੇ ਬਿੰਦੀ ਦਾ ਵੀ ਇਹੀ ਆ, ਪਾਓ ਨਾ ਪਾਓ, ਜਿੱਥੇ ਅਰਥ ਨਹੀਂ ਬਦਲਦਾ। ਅਤੇ ਇੱਕ ਊੜੇ ਦਲੈਂਕੜ ਪਾ ਲਓ ਚਾਹੇ ਊੜਾ ਮੂੰਹ ਖੁੱਲ੍ਹਾ ਪਾ ਲਓ, ਉਹ ਸੇਮ ਹੀ ਹੁੰਦਾ। ਕਈ ਜਗ੍ਹਾ 'ਤੇ ਊੜਾ ਔਂਕੜ ਅਤੇ ਊੜਾ ਮੂੰਹ ਖੁੱਲ੍ਹਾ ਵੀ ਸੇਮ ਹੀ ਹੋ ਜਾਂਦਾ। ਬਸ ਉਹਦੇ 'ਚ ਨਾ ਇਹ ਚੱਕਰ ਮੰਨਿਓ ਵੀ ਆਪਣੀ ਗਲਤੀ ਆ। ਚਲੋ ਹੁਣ ਸਬਸਕ੍ਰਾਈਬ ਕਰ ਦਿਓ ਅਤੇ ਸ਼ੇਅਰ ਕਰ ਦਿਓ। ਧੰਨਵਾਦ ਜੀ।